ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਆਪਾਂ ਗੱਲ ਕਰਾਂਗੇ ਕਿ ਛੇ ਸੱਤ ਜੁਲਾਈ ਦੋ ਹਜ਼ਾਰ ਪੱਚੀ ਤੱਕ ਦਾ ਮੌਸਮ ਕਿਵੇਂ ਰਹੇਗਾ। ਭਾਵੇਂ ਕਿ ਮਾਨਸੂਨ ਨੇ ਸਮੇਂ ਤੋਂ ਪਹਿਲਾਂ ਦਸਤਕ ਦੇ ਦਿੱਤੀ ਹੈ, ਭਾਵੇਂ ਕਿ ਪੰਜਾਬ ਦੇ ਵਿੱਚ ਜੂਨ ਦੇ ਵਿੱਚ ਆਮ ਨਾਲੋਂ ਵੱਧ ਮੀਂਹ ਪੈ ਚੁੱਕੇ ਨੇ, ਪਰੰਤੂ ਫਿਰ ਵੀ ਇੱਕ ਹਿੱਸਾ ਉਹ ਵੀ ਹੈ ਜਿੱਥੇ ਅੱਜ ਤੱਕ ਲੋਕ ਮੀਂਹ ਨੂੰ ਉਡੀਕਦੇ ਹੈ। ਤਾਂ ਇਸ ਸਮੇਂ Monsoon break ਚੱਲ ਰਹੀ ਹੈ। Monsoon break ਕੀ ਹੈ, ਜੇ ਆਪਾਂ ਇਹਦੇ ਬਾਰੇ ਗੱਲ ਕਰੀਏ, ਅਸਲ ਦੇ ਵਿੱਚ ਕੀ ਹੈ ਕਿ ਜਿਹੜੀ ਮਾਨਸੂਨ ਦੀ ਰੇਖਾ ਹੈਗੀ ਹੈ ਉਹ ਇਸ ਸਮੇਂ ਬੀਕਾਨੇਰ, ਸੀਕਰ, ਦਤੀਆ, ਸਿੱਧੀ, ਪੂਰਲੀਆ, ਕੁੰਟਾਈ ਤੋਂ ਹੁੰਦੀ ਹੋਈ ਬੰਗਾਲ ਦੀ ਖਾੜੀ ਜਾ ਰਹੀ ਹੈ। ਮਤਲਬ ਕਿ ਤੁਸੀਂ ਇਹ ਦੇਖੋਗੇ ਤਾਂ ਜਿਹੜੀ ਮਾਨਸੂਨ ਦੀ ਰੇਖਾ ਹੈਗੀ ਹੈ ਇਸ ਸਮੇਂ ਇਸ ਤਰੀਕੇ ਨਾਲ ਜਾ ਰਹੀ ਹੈ। ਇੱਕ ਪਾਸੇ ਆਹ ਵਾਲਾ ਸਿਸਟਮ ਹੈਗਾ ਤੇ ਦੂਜੇ ਪਾਸੇ ਜਿਹੜਾ ਹੈਗਾ ਗੁਜਰਾਤ ਵਾਲਾ ਸਿਸਟਮ ਜਿਹੜਾ ਹੈਗਾ ਇੱਥੇ ਰੋਕ ਕੇ ਬੈਠਾ। ਤਾਂ ਸਾਡੇ ਵਾਲੇ ਪਾਸੋਂ ਮਾਨਸੂਨ ਆ ਗਈ ਥੱਲੇ ਤੇ ਹੁਣ ਪੰਜਾਬ ਦੇ ਵਿੱਚ ਇੱਕ ਵਾਰੀ ਵਰਖਾ ਤੋਂ ਰੋਕ ਲੱਗੀ। ਰੋਕ ਤਾਂ ਨਹੀਂ ਲੱਗੀ ਕਿਉਂਕਿ ਹਵਾ ਪੂਰਬ ਵਾਲੀ ਆ ਰਹੀ ਹੈ, ਨਮੀ ਹੈ, ਅਲੱਗ-ਅਲੱਗ ਏਰੀਏ 'ਚ ਵਰਖਾ ਤਾਂ ਹੁੰਦੀ ਰਹੇਗੀ, ਪਰੰਤੂ ਉਹ ਟੁੱਟਵੀਂ ਹੋਏਗੀ, ਹੈ ਨਾ। ਤਾਂ ਲੇਕਿਨ ਜਿਵੇਂ ਤੁਸੀਂ ਅੱਗੇ ਜਾਂਦੇ ਹੋ, ਤੁਸੀਂ ਇਹ ਦੇਖਦੇ ਹੋ ਕਿ ਆਪਾਂ ਜਾਂਦੇ ਹਾਂ ਚਾਰ ਤਰੀਕ ਨੂੰ। ਚਾਰ ਤਰੀਕ ਨੂੰ ਵੀ ਟੁੱਟਵੀਆਂ ਕਾਰਵਾਈਆਂ ਸਾਡੇ ਇੱਥੇ। ਮਾਨਸੂਨ ਦੀ ਟਰਫ ਹਜੇ ਵੀ ਗੁਜਰਾਤ ਵਾਲੇ ਆਪਦੇ ਕੋਲੇ ਲੈ ਕੇ ਬੈਠੇ ਹੈ। ਲੇਕਿਨ ਜਿਵੇਂ ਪੰਜ ਤਰੀਕ ਜਾਂਦੀ ਹੈ, ਮਾਨਸੂਨ ਦੀ ਟਰਫ ਗੁਜਰਾਤ ਤੋਂ ਫਿਰ ਉਹ ਦਿੱਲੀ ਵਾਲੇ ਪਾਸੇ ਨੂੰ ਆਉਂਦੀ ਹੈ ਤੇ ਮਾਨਸੂਨ ਦੀਆਂ ਕਾਰਵਾਈਆਂ ਵਧਣੀਆਂ ਸ਼ੁਰੂ ਹੁੰਦੀਆਂ। ਜਿਵੇਂ ਤੁਸੀਂ ਛੇ ਤਰੀਕ ਨੂੰ ਜਾਂਦੇ ਹੋ, ਨਾਲ ਇੱਕ ਤੁਹਾਡੇ ਜਿਹੜਾ ਹੈਗਾ ਅੱਗੇ ਪੱਛਮੀ ਡਿਸਟਰਬੈਂਸ ਆਉਂਦਾ ਹੈ ਜੀ, ਤੇ ਫਿਰ ਸੱਤ, ਅੱਠ, ਨੌ, ਦਸ ਇਹਨਾਂ ਦਿਨਾਂ ਦੇ ਵਿੱਚ ਵਰਖਾ ਦੀਆਂ ਕਾਰਵਾਈਆਂ ਹੋਣਗੀਆਂ। ਤਾਂ ਫਿਰ ਆਪਾਂ ਇੱਥੇ ਇੱਕ ਮੋਟੀ-ਮੋਟੀ ਗੱਲ ਕਰ ਲਈਏ ਤਾਂ ਵੀ ਪੰਜਾਬ ਤੁਸੀਂ ਅਗਲੇ ਦੋ ਤਿੰਨ ਦਿਨ ਮੱਕੀ ਮੁੱਕੀ ਨੇ ਸੰਭਾਲਣੀ, ਆਪਣੀ ਸੰਭਾਲ ਲੈਣਗੇ। ਫਿਰ ਆਹ ਜਿਹੜੇ ਦਿਨ ਨਾ, ਇੱਕ ਇਹਨਾਂ 'ਚ ਬੜੀ ਦਿੱਕਤ ਹੁੰਦੀ ਹੈ ਕਿ ਮਾਨਸੂਨ ਦੇ ਵਿੱਚ ਸਿਸਟਮ ਬਦਲਦੇ ਬਹੁਤ ਤੇਜ਼ੀ ਦੇ ਨਾਲ ਹੈ, ਜਿਵੇਂ ਕਿਹਾ ਜਾਂਦਾ ਉਵੇਂ ਨਹੀਂ ਹੁੰਦਾ ਹੁੰਦਾ, ਇਹ ਦਿੱਕਤ ਹੈ। ਲੇਕਿਨ ਫਿਰ ਡਰਦੇ ਹੋਏ ਤੁਹਾਨੂੰ ਇਹ ਕਹਿ ਰਹੇ ਹਾਂ, ਰੱਬ ਤੋਂ ਡਰ ਕੇ, ਕਿ ਭਾਈ ਨੌ ਤਰੀਕ ਨੂੰ ਦਿਖਾ ਲਾਲ ਨਾ ਰੰਗ ਦਿਖਾ ਰਿਹਾ ਆ, ਸਾਡੇ ਫਿਰੋਜ਼ਪੁਰ ਤੋਂ ਲੈ ਕੇ ਉੱਪਰਲੇ ਪਾਸੇ ਨੂੰ ਭਾਰੀ ਵਰਖਾ ਦਿਖਾ ਰਿਹਾ, ਤੇ ਅੱਠ ਨੂੰ ਪਾਕਿਸਤਾਨ ਤੋਂ ਲੈ ਕੇ ਇਹ ਪੰਜਾਬ ਦੇ ਜਿਹੜੇ ਹੈਗੇ ਆ ਜਲੰਧਰ ਤੱਕ ਜਿਹੜਾ ਹੈਗਾ ਇੱਕ ਪੈਚ ਅਲੱਗ ਤਰੀਕੇ ਦਾ ਦਿਖਾ ਰਿਹਾ। ਸੱਤ ਨੂੰ ਵੀ ਗੁਰਦਾਸਪੁਰ ਵਾਲੇ ਪਾਸੇ, ਹੋਰ ਕੁਝ ਪਾਸੇ ਤੇ ਆਪਣਾ ਜਿਹੜਾ ਹਰਿਆਣਾ ਹੈ, ਕਾਰਵਾਈਆਂ ਚੰਗੀਆਂ ਦਿਖਾ ਰਿਹਾ। ਛੇ ਅਤੇ ਪੰਜ ਦੇ ਵਿੱਚ ਵੀ ਕਾਰਵਾਈਆਂ ਦਿਖਾ ਰਿਹਾ। ਤਾਂ ਕੁੱਲ ਮਿਲਾ ਕੇ ਮੈਂ ਇਹ ਕਹਿਣਾ ਚਾਹਾਂਗਾ ਕਿ ਭਾਈ ਆਪਣਾ ਪਿਛਲਾ ਰਿਕਾਰਡ ਵੀ ਹੈ, ਉਹ ਇਹ ਹੈ ਕਿ ਜਦੋਂ ਮਾਨਸੂਨ ਦੇ ਵਿੱਚ ਪੱਛਮੀ ਡਿਸਟਰਬੈਂਸ ਨਾਲ ਰਲਦਾ ਹੈ ਤਾਂ ਉਸ ਸਮੇਂ ਫਿਰ ਪੰਜਾਬ, ਹਰਿਆਣਾ, ਗੰਗਾਨਗਰ, ਹਨੂੰਮਾਨਗੜ੍ਹ ਖਾਸ ਤੌਰ ਤੇ ਕਈ ਵਾਰੀ ਚੰਗੀਆਂ ਝੁੱਟੀਆਂ ਲੱਗ ਜਾਂਦੀਆਂ ਹੁੰਦੀਆਂ। ਤਾਂ ਆਪਾਂ ਕੁੱਲ ਮਿਲਾ ਕੇ ਗੱਲ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀਆਂ ਝੁੱਟੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ, ਭਾਵੇਂ ਕਿ ਇਹ ਝੁੱਟੀਆਂ ਜਿਹੜੀਆਂ ਹੈਗੀਆਂ ਅੱਧੇ ਪੰਜਾਬ 'ਚ ਫਿਰੋਜ਼ਪੁਰ ਤੋਂ ਲੈ ਕੇ ਉੱਪਰਲੇ ਪਾਸੇ ਨੂੰ ਜਿਹੜਾ ਹੈਗਾ ਦਿਖਾ ਰਿਹਾ। ਨੇੜੇ ਜਾਵਾਂਗੇ ਕਿਵੇਂ ਹੁੰਦਾ ਉਹ ਸਾਰੇ ਦੇ ਉੱਪਰ ਆਪਾਂ ਅੱਗੇ ਗੱਲ ਕਰਦੇ ਹਾਂ ਕੀ ਹਾਲਾਤ ਨੇ। ਇਸ ਸਮੇਂ ਜੋ ਭਾਰਤੀ MausamVibhag ਦਾ ਕਹਿਣਾ ਹੈ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਇੱਥੇ ਤਿੰਨ ਅਤੇ ਚਾਰ ਦੇ ਦਰਮਿਆਨ ਵਰਖਾ ਬਹੁਤ ਘੱਟ ਏਰੀਆ ਕਵਰ ਕਰੇਗੀ। ਪੰਜ ਨੂੰ ਵਰਖਾ ਵਧਣੀ ਸ਼ੁਰੂ ਹੋਏਗੀ। ਛੇ, ਸੱਤ, ਅੱਠ ਨੂੰ ਜਿਹੜਾ ਹੈਗਾ ਉਮੀਦ ਹੈ ਕਿ ਬਹੁਤ ਸਾਰਾ ਏਰੀਆ ਵਰਖਾ ਕਵਰ ਕਰ ਦੇਗੀ। ਪੱਛਮੀ ਰਾਜਸਥਾਨ ਦੇ ਵਿੱਚ ਵੀ ਇਹਨਾਂ ਦਿਨਾਂ 'ਚ ਜਾ ਕੇ ਮੀਂਹ ਵਧਣਗੇ। ਪੂਰਬੀ ਰਾਜਸਥਾਨ ਦੇ ਵਿੱਚ ਇਸ ਸਮੇਂ ਬਹੁਤ ਭਾਰੀ ਵਰਖਾ ਤੇ ਹਾਲਾਤ ਮਾੜੇ ਨੇ। ਜਿਹੜੀ ਗੱਲ ਰਹਿ ਗਈ ਕਿ ਪਹਾੜਾਂ ਦੀ ਵੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਪਹਿਲਾ ਮੀਂਹ ਹਜੇ ਤੱਕ ਨਹੀਂ ਸੰਭਾਲਿਆ ਗਿਆ। ਮੰਡੀ ਦੇ ਵਿੱਚ ਬਹੁਤ ਮਾੜਾ ਹਾਲ ਹੈ। ਜਿਹੜਾ ਹੈਗਾ ਇੱਕ ਲੱਖ ਤੋਂ ਉੱਪਰ ਜਿਹੜਾ ਹੈਗਾ ਇੱਕ ਲੱਖ ਕਿਊਸਕ ਤੋਂ ਉੱਪਰ ਪਾਣੀ ਜਿਹੜਾ ਹੈਗਾ ਉੱਥੋਂ ਛੱਡਿਆ ਗਿਆ ਸੀਗਾ, ਜਿਹਦੇ ਕਰਕੇ ਜਿਹੜਾ ਹੈਗਾ ਸ਼ਹਿਰ 'ਚ ਪਾਣੀ ਵੜ ਗਿਆ, ਕਈ ਕੁਛ ਹੋਇਆ। ਪਰੰਤੂ ਅਗਲੇ ਦਿਨ ਪਹਾੜਾਂ ਦੇ ਲਈ ਉਸ ਤੋਂ ਵੀ ਖਤਰਨਾਕ ਨੇ, ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ। ਪਹਾੜਾਂ ਤੇ ਜਾਣ ਵਾਲੇ ਵੀ ਧਿਆਨ ਰੱਖਣ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਹਿਮਾਚਲ ਤੋਂ ਸ਼ੁਰੂ ਕਰਾਂਗਾ, ਕਿਉਂਕਿ ਐਤਕੀ ਸਾਨੂੰ ਹਿਮਾਚਲ ਡਰਾ ਰਿਹਾ ਹੈ। ਕੋਈ ਦੋ ਰਾਏ ਨਹੀਂ ਕਿ ਇਸ ਸਾਲ ਹਿਮਾਚਲ ਡਰਾ ਰਿਹਾ ਹੈ। ਪੰਜ ਤਰੀਕ ਨੂੰ ਹਿਮਾਚਲ ਦੇ ਵਿੱਚ ਭਾਰੀ ਵਰਖਾ, ਜਦੋਂ ਕਿ ਸੱਤ ਤਰੀਕ ਨੂੰ ਭਾਰੀ ਤੋਂ ਭਾਰੀ ਵਰਖਾ ਅਤੇ ਛੇ ਤਰੀਕ ਨੂੰ ਕੁਝ ਥਾਵਾਂ ਤੇ ਭਾਰੀ ਤੋਂ ਭਾਰੀ ਵਰਖਾ ਹੋਣ ਦੀ ਆਸ਼ੰਕਾ ਹੈਗੀ ਹੈ, ਜਿਹਦੇ ਕਰਕੇ ਦੁਬਾਰਾ ਤੋਂ ਫਿਰ ਜੇ ਤੁਸੀਂ ਪਹਾੜਾਂ ਤੇ ਜਾ ਰਹੇ ਹੋ ਤਾਂ ਉੱਥੇ ਉਹੀ ਅਲਰਟ ਆਇਆ ਕਿ ਨਦੀ ਨਾਲਿਆਂ ਤੋਂ ਦੂਰ ਰਹੋ, ਅਚਾਨਕ ਫਲੈਸ਼ ਫਲੱਡ ਆ ਸਕਦਾ ਹੈਗਾ, ਲੈਂਡਸਲਾਈਡ ਤੋਂ ਬਚ ਕੇ ਰਹੋ ਤਾਂ ਆਪਣਾ ਧਿਆਨ ਰੱਖੋ, ਠੀਕ। ਜੇ ਮੈਂ ਗੱਲ ਕਰਾਂ ਪੰਜਾਬ ਦੀ, ਪੰਜਾਬ ਦੇ ਵਿੱਚ ਇਸ ਸਮੇਂ ਵਰਖਾ ਘਟ ਗਈ ਹੈ, ਥੋੜ੍ਹੇ ਏਰੀਏ ਤੱਕ ਸੀਮਤ ਰਹਿ ਗਈ ਹੈ, ਠੀਕ ਹੈ। ਪਰੰਤੂ ਜਿਹੜੀ ਪਿਛਲੇ ਦਿਨਾਂ 'ਚ ਵਰਖਾ ਹੋਈ, ਕੁਛ ਏਰੀਆ ਮੰਨਦੇ ਆ ਕਿ ਵਰਖਾ ਨੂੰ ਤਰਸ ਰਿਹਾ, ਪਰੰਤੂ ਕੁਛ ਏਰੀਆ ਇਹੋ ਜਿਹਾ ਜਿੱਥੇ ਝੋਨਾ ਡੁੱਬਿਆ। ਤਾਂ ਕੁੱਲ ਮਿਲਾ ਕੇ ਪੰਜਾਬ 'ਚ ਵਰਖਾ ਪਿਛਲੇ ਦਿਨਾਂ 'ਚ ਜੋ ਸੀਗੀ ਆਮ ਨਾਲੋਂ ਵੱਧ ਹੋਈ ਹੈ। ਫਿਰ ਵੀ ਤਿੰਨ ਅਤੇ ਚਾਰ ਨੂੰ ਵਰਖਾ ਪੰਜਾਬ 'ਚ ਬਹੁਤ ਘੱਟ ਏਰੀਆ ਕਵਰ ਕਰੇਗੀ। ਪੰਜ ਨੂੰ ਵਰਖਾ ਵਧਣੀ ਸ਼ੁਰੂ ਹੋਏਗੀ। ਛੇ ਸੱਤ ਦੇ ਨੇੜੇ ਜਿਹੜਾ ਹੈਗਾ ਪੰਜਾਬ 'ਚ ਭਾਰੀ ਤੋਂ ਅਤੀ ਭਾਰੀ ਵਰਖਾ ਦੀ ਆਸ਼ੰਕਾ ਆ ਗਈ ਹੈ। ਜਿਹੜੀ ਹਜੇ ਤੀਕ ਚੰਡੀਗੜ੍ਹ ਵਾਲਿਆਂ ਨੇ ਸ਼ੰਕਾ ਦਿਖਾਈ ਹੈ ਉਹ ਇਹ ਹੈਗੀ ਹੈ ਕਿ ਜਿਹੜੀ ਭਾਰੀ ਤੋਂ ਅਤੀ ਭਾਰੀ ਵਰਖਾ ਹੈਗੀ ਹੈ ਉਹ ਕਿੱਥੇ ਕਿੱਥੇ ਉਹਦੀ ਭਾਰੀ ਰਹਿਣ ਹੋ ਸਕਦੀ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਰੂਪਨਗਰ, ਐਸ ਐਸ ਨਗਰ। ਇਹ ਮੈਂ ਗੱਲ ਕੀਤੀ ਹੈ ਪੰਜ ਜੁਲਾਈ ਦੀ। ਛੇ ਜੁਲਾਈ ਦੇ ਵਿੱਚ ਇਹ ਕਹਿੰਦੇ ਹੈ ਕਿ ਭਾਰੀ ਤੋਂ ਭਾਰੀ ਵਰਖਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਉੱਧਰ ਹੋ ਸਕਦੀ ਹੈ। ਭਾਰੀ ਵਰਖਾ ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਰੂਪਨਗਰ, ਐਸ ਐਸ ਨਗਰ ਇਹਨਾਂ ਜ਼ਿਲ੍ਹਿਆਂ 'ਚ ਹੋ ਸਕਦੀ ਹੈ। ਬਾਕੀ ਪੂਰੇ ਹੀ ਪੰਜਾਬ ਦੇ ਵਿੱਚ ਜਿਵੇਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਰੂਪਨਗਰ, ਐਸ ਐਸ ਨਗਰ, ਇਹਦੇ ਜ਼ਿਆਦਾਤਰ ਇਲਾਕੇ 'ਚ ਮੀਂਹ ਪੈਣ ਦੀ ਸੰਭਾਵਨਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਜਲੰਧਰ, ਕਪੂਰਥਲਾ, ਐਸ ਬੀ ਐਸ ਨਗਰ, ਸੰਗਰੂਰ, ਬਰਨਾਲਾ, ਇਹਨਾਂ ਦਾ ਤੁਸੀਂ ਲਗਭਗ ਪੱਚੀ ਪਰਸੈਂਟ ਏਰੀਆ ਛੱਡ ਕੇ ਪਝੱਤਰ ਪਰਸੈਂਟ ਤੱਕ ਵਰਖਾ ਹੋ ਸਕਦੀ ਹੈ। ਜਿਹੜੇ ਆਪਣੇ ਬਾਕੀ ਜ਼ਿਲ੍ਹੇ ਤਰਨਤਾਰਨ, ਜਲੰਧਰ, ਮੋਗਾ, ਬਰਨਾਲਾ, ਸੰਗਰੂਰ, ਮਾਨਸਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਇਹ ਜਿਹੜੇ ਜ਼ਿਲ੍ਹੇ ਹੈ ਇੱਥੇ ਇਹਨਾਂ ਨੇ ਇਹ ਕਿਹਾ ਕਿ ਕੁਛ ਪੰਜਾਹ ਕੁ ਪਰਸੈਂਟ ਏਰੀਆ 'ਚ ਵਰਖਾ ਹੋ ਸਕਦੀ ਹੈ, ਠੀਕ ਹੈ। ਮਲੇਰਕੋਟਲਾ ਵਾਲੇ ਆਪਣੇ ਆਪ ਨੂੰ ਲੁਧਿਆਣਾ ਦੇ ਨਾਲ ਇਹ ਰੱਖਣਗੇ, ਠੀਕ ਹੈ। ਤਾਂ ਕੁੱਲ ਮਿਲਾ ਕੇ ਇਹ ਹਾਲਾਤ ਇਹਨਾਂ ਨੇ ਜੋ ਹੈ ਦੱਸੇ ਨੇ। ਤੇ ਲੁਧਿਆਣਾ ਦੇ ਵਿੱਚ ਵੀ ਜ਼ਿਆਦਾਤਰ ਏਰੀਆ 'ਚ ਵਰਖਾ ਹੋ ਸਕਦੀ ਹੈ, ਪਝੱਤਰ ਪਰਸੈਂਟ ਤੱਕ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਤਾਂ ਇਹ ਉਹਨਾਂ ਦਿਨਾਂ ਦੀ ਸੰਭਾਵਨਾ ਹੈ। ਇਸੇ ਤਰੀਕੇ ਨਾਲ ਆਪਣਾ ਹਰਿਆਣਾ ਹੈ, ਹਰਿਆਣੇ ਦੇ ਵਿੱਚ ਵੀ ਚੰਗੀ ਵਰਖਾ ਹੋ ਸਕਦੀ ਹੈ। ਹਰਿਆਣੇ ਦੇ ਜਿਹੜੇ ਹੈਗੇ ਆ ਦੋ ਦਿਨ ਜਿਹੜੀ ਹੈਗੀ ਹੈ ਵਰਖਾ ਦੀ ਸੰਭਾਵਨਾ ਘੱਟ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਛੇ ਸੱਤ ਦਿਨ ਜਿਹੜੇ ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ। ਭਾਵੇਂ ਕਿ ਹੁਣ ਵਰਖਾ ਦੀ ਸੰਭਾਵਨਾ ਘੱਟ ਹੈ, ਬਹੁਤ ਘੱਟ ਏਰੀਆ ਵਰਖਾ ਕਵਰ ਕਰੇਗੀ। ਖਾਸ ਤੌਰ ਤੇ ਸਿਰਸਾ, ਫਤਿਹਾਬਾਦ, ਹਿਸਾਰ ਜਿਹੜਾ ਹੈਗਾ ਆਪਣਾ ਇਹ ਏਰੀਆ ਇੱਥੇ ਖਾਲੀ ਬਣਿਆ ਰਹੇਗਾ। ਜਿਵੇਂ ਤੁਸੀਂ ਜਿਹੜਾ ਹੈਗਾ ਪੰਜ ਤਰੀਕ ਨੂੰ ਜਾਂਦੇ ਹੋ ਵਰਖਾ ਵਧਣੀ ਸ਼ੁਰੂ ਹੋਏਗੀ ਤੇ ਵਰਖਾ ਫਿਰ ਆਪਣਾ ਜਿਹੜਾ ਹੈਗਾ ਇਹ ਏਰੀਆ ਵੀ ਕਵਰ ਕਰੇਗੀ, ਜਿਹੜਾ ਆਪਣਾ ਏਰੀਆ ਤੇ ਡੱਬਵਾਲੀ ਦੇ ਨੇੜੇ ਵਾਲਾ ਏਰੀਆ ਹੈਗਾ। ਤਾਂ ਇੱਥੇ ਜਿਹੜਾ ਹੈਗਾ ਭਾਰੀ ਵਰਖਾ ਯਮੁਨਾਨਗਰ, ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਗੁਰੂਗ੍ਰਾਮ, ਫਰੀਦਾਬਾਦ, ਮੇਵਾਤ, ਪਲਵਲ 'ਚ ਹੋ ਸਕਦੀ ਹੈ, ਇਹ ਇਹਨਾਂ ਨੇ ਕਿਹਾ। ਲੇਕਿਨ ਜਿਵੇਂ ਤੁਸੀਂ ਪੰਜ ਤੋਂ ਅੱਗੇ ਛੇ ਨੂੰ ਜਾਂਦੇ ਹੋ ਤੇ ਛੇ ਅਤੇ ਸੱਤ ਦੇ ਵਿੱਚ ਆਪਾਂ ਗੱਲ ਕਰ ਲਈਏ ਤਾਂ ਛੇ ਤਰੀਕ ਨੂੰ ਜਿਹੜਾ ਹੈਗਾ ਉਹ ਇਹਨਾਂ ਨੇ ਭਾਰੀ ਵਰਖਾ ਕਿੱਥੇ ਕਿੱਥੇ ਕਹੀ ਹੈ ਜੀ। ਭਾਰੀ ਵਰਖਾ ਇਹਨਾਂ ਨੇ ਕਹੀ ਹੈਗੀ ਹੈ ਕਿ ਪੰਚਕੂਲਾ, ਕੁਰੂਕਸ਼ੇਤਰ, ਕਰਨਾਲ, ਸੋਨੀਪਤ, ਪਾਣੀਪਤ, ਗੁਰੂਗ੍ਰਾਮ, ਫਰੀਦਾਬਾਦ, ਮੇਵਾਤ, ਪਲਵਲ ਤੇ ਅਤੀ ਭਾਰੀ ਵਰਖਾ ਕਿਹਾ ਕਿ ਅੰਬਾਲਾ, ਯਮੁਨਾਨਗਰ 'ਚ ਹੋ ਸਕਦੀ ਹੈ। ਚੰਡੀਗੜ੍ਹ ਆਪਣਾ ਚੰਡੀਗੜ੍ਹ, ਅੰਬਾਲਾ, ਪੰਚਕੂਲਾ, ਕਰਨਾਲ, ਕੁਰੂਕਸ਼ੇਤਰ, ਯਮੁਨਾਨਗਰ ਇਹਦੇ ਜ਼ਿਆਦਾਤਰ ਹਿੱਸੇ 'ਚ ਵਰਖਾ ਹੋ ਸਕਦੀ ਹੈ। ਮਹਿੰਦਰਗੜ੍ਹ, ਰੇਵਾੜੀ, ਕਰਨਾਲ, ਕੈਥਲ, ਪਾਣੀਪਤ, ਸੋਨੀਪਤ, ਝੱਜਰ, ਗੁਰੂਗ੍ਰਾਮ, ਫਰੀਦਾਬਾਦ, ਪਲਵਲ, ਮੇਵਾਤ, ਜੀਂਦ, ਰੋਹਤਕ, ਭਿਵਾਨੀ, ਚਰਖੀ ਦਾਦਰੀ ਇਹਦਾ ਜਿਹੜਾ ਹੈਗਾ ਪੱਚੀ ਕੁ ਪਰਸੈਂਟ ਏਰੀਆ ਖੁਸ਼ਕ ਰਹਿ ਸਕਦਾ, ਪਝੱਤਰ ਪਰਸੈਂਟ ਹਿੱਸੇ ਵਰਖਾ ਹੋ ਸਕਦੀ ਹੈ। ਜਦੋਂ ਕਿ ਸਿਰਸਾ, ਫਤਿਹਾਬਾਦ, ਹਿਸਾਰ ਦੇ ਪੰਜਾਹ ਪਰਸੈਂਟ ਹਿੱਸੇ ਵਰਖਾ ਹੋ ਸਕਦੀ ਹੈ, ਪੰਜਾਹ ਪਰਸੈਂਟ ਹਿੱਸਾ ਖੁਸ਼ਕ ਵੀ ਰਹਿ ਸਕਦਾ ਹੈ। ਜੰਮੂ ਦੇ ਵਿੱਚ ਦੋ ਦਿਨ ਬਾਅਦ ਵਰਖਾ ਸ਼ੁਰੂ ਹੋਣ ਵਾਲੀ ਹੈ, ਚੰਗੀ ਖਾਸੀ ਵਰਖਾ ਹੋ ਸਕਦੀ ਹੈ। ਜਿਹੜੀ ਗੱਲ ਰਾਜਸਥਾਨ ਦੀ ਕਰੀਏ ਤਾਂ ਰਾਜਸਥਾਨ ਦੇ ਵਿੱਚ ਇਸ ਸਮੇਂ ਪੂਰਬੀ ਰਾਜਸਥਾਨ 'ਚ ਭਾਰੀ ਤੋਂ ਅਤੀ ਭਾਰੀ ਮੀਂਹ ਦੀ ਜਿਹੜੀ ਹੈਗੀ ਸ਼ੰਕਾ ਬਣੀ ਹੋਈ ਹੈ। ਭਾਵੇਂ ਕਿ ਪੱਛਮੀ ਰਾਜਸਥਾਨ ਦੇ ਵਿੱਚ ਜਿਹੜਾ ਹੈਗਾ ਹਜੇ ਤੱਕ ਵਰਖਾ ਕਿਤੇ ਕਿਤੇ ਮਾੜੀ ਮੋਟੀ ਹੋਏਗੀ, ਪਰੰਤੂ ਛੇ ਸੱਤ ਦੇ ਦਰਮਿਆਨ ਜਿਹੜਾ ਹੈਗਾ ਪੱਛਮੀ ਰਾਜਸਥਾਨ ਦੇ ਵਿੱਚ ਹੀ ਵਰਖਾ ਵਧਣੀ ਸ਼ੁਰੂ ਹੋਏਗੀ। ਮੈਂ ਕਿ ਗੰਗਾਨਗਰ, ਹਨੂਮਾਨਗੜ੍ਹ 'ਚ ਵਧਣੀ ਸ਼ੁਰੂ ਹੋਏਗੀ। ਤੁਸੀਂ ਹਾਲਾਤ ਦੇਖਦੇ ਹੋ ਪੂਰਬੀ ਦੀ ਲਾਲ ਵਾਰਨਿੰਗ ਹੈ, ਅਤੀ ਭਾਰੀ, ਬਹੁਤ ਭਾਰੀ, ਕਿਉਂਕਿ ਇਸ ਸਮੇਂ ਜਿਹੜੀ ਮਾਨਸੂਨ ਦੀ ਟਰਫ ਹੈ ਉਹ ਪੂਰਬੀ ਰਾਜਸਥਾਨ ਤੋਂ ਗੁਜਰਾਤ ਵਾਲੇ ਪਾਸੇ ਨੂੰ ਚੱਲ ਰਹੀ ਹੈ, ਜਿਹਦੇ ਕਰਕੇ ਪੂਰਬੀ ਰਾਜਸਥਾਨ ਦੇ ਵਿੱਚ ਆਹੂ ਲਾ ਰਹੀ ਹੈ। ਪਰੰਤੂ ਸ਼੍ਰੀ ਗੰਗਾਨਗਰ ਤੇ ਆਪਣਾ ਹਨੂਮਾਨਗੜ੍ਹ ਇੱਥੇ ਜਿਹੜਾ ਹੈਗਾ MausamVibhag ਦੇ ਅਨੁਸਾਰ, ਜੋ MausamVibhag ਕੇਂਦਰ ਜੈਪੁਰ ਦੇ ਅਨੁਸਾਰ ਪੰਜ ਛੇ ਦੇ ਦਰਮਿਆਨ ਦੁਬਾਰਾ ਵਰਖਾ ਦੇ ਚਾਂਸ ਬਣਨਗੇ ਤੇ ਚੰਗੀ ਖਾਸੀ ਵਰਖਾ ਪੰਜ ਛੇ ਸੱਤ ਦੇ ਦਰਮਿਆਨ ਹੋ ਸਕਦੀ ਹੈ, ਇਹ ਇਹਨਾਂ ਦਾ ਕਹਿਣਾ ਹੈ। ਪੱਛਮੀ ਉੱਤਰ ਪ੍ਰਦੇਸ਼ ਦਾ ਵੀ ਕੁਝ ਹਿੱਸਾ ਹੈ ਤੇ ਜਿਹੜਾ ਹੈਗਾ ਵਰਖਾ ਨਾਲ ਨਹਾ ਚੁੱਕਾ, ਕੁਝ ਏਰੀਆ ਚੰਗੀ ਵਰਖਾ ਹੋ ਚੁੱਕੀ ਹੈ, ਪਰੰਤੂ ਕੁਝ ਏਰੀਆ ਹਜੇ ਇਹੋ ਜਿਹਾ ਹੈ ਜਿਹੜਾ ਕਿ ਵਰਖਾ ਦੀ ਉਡੀਕ ਕਰ ਰਿਹਾ ਹੈ। ਤਾਂ ਇੱਥੇ ਵੀ ਸੰਭਾਵਨਾ ਹੈਗੀ ਹੈ ਕਿ ਆਉਣ ਵਾਲੇ ਦਿਨਾਂ 'ਚ ਪੰਜ ਛੇ ਸੱਤ ਦੇ ਦਰਮਿਆਨ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤਾਂ ਕੁੱਲ ਮਿਲਾ ਕੇ ਇਹ ਗੱਲ ਇਹੀ ਹੈ ਕਿ ਪੂਰਾ ਹੀ ਉੱਤਰ ਪੱਛਮ ਭਾਰਤ ਨੂੰ ਜੇ ਅਸੀਂ ਇੱਕ ਲਾਈਨ 'ਚ ਸਮੇਟੀਏ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਅਗਲੇ ਦੋ ਦਿਨ ਵਰਖਾ ਘੱਟ ਹੋਏਗੀ। ਜਿਵੇਂ ਤੁਸੀਂ ਪੰਜ ਨੂੰ ਜਾਓਗੇ ਵਰਖਾ ਵਧਣੀ ਸ਼ੁਰੂ ਹੋਏਗੀ। ਛੇ ਸੱਤ ਅੱਠ ਦੇ ਦਰਮਿਆਨ ਕਈ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਚੰਗੀ ਵਰਖਾ ਮਿਲਣੀ ਸ਼ੁਰੂ ਹੋ ਜਾਏਗੀ, ਜਿਹਦੇ ਵਿੱਚ ਕਿ ਪੱਛਮੀ ਡਿਸਟਰਬੈਂਸ ਵੀ ਮਿਲੇਗਾ ਤੇ ਦਸ ਤਰੀਕ ਤੱਕ ਇਹ ਵਰਖਾ ਅਲੱਗ-ਅਲੱਗ ਹਿੱਸਿਆਂ 'ਚ ਸੋਹਣੀ ਵਰਖਾ, ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ, ਜਿਹਦੇ ਵਿੱਚ ਕਿ ਕੁਝ ਇਲਾਕੇ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਦੇਖ ਸਕਦੇ ਹੈ। ਸਾਨੂੰ ਡਰਾ ਰਿਹਾ ਹਿਮਾਚਲ ਪ੍ਰਦੇਸ਼, ਸਾਨੂੰ ਡਰਾ ਰਹੇ ਨੇ ਪਹਾੜ, ਜਿੱਥੇ ਲਗਾਤਾਰ ਭਾਰੀ ਤੋਂ ਅਤੀ ਭਾਰੀ ਵਰਖਾ ਦੀ ਵਾਰਨਿੰਗ ਆ ਰਹੀ ਹੈ, ਜਿੱਥੇ ਲੈਂਡਸਲਾਈਡ ਹੋ ਰਿਹਾ, ਜਿੱਥੇ ਹੜ੍ਹ ਵਰਗੇ ਸਥਿਤੀਆਂ ਬਣ ਰਹੀਆਂ। ਇਸ ਕਰਕੇ ਪਹਾੜਾਂ ਤੇ ਜਾਣ ਵਾਲੇ ਵੀ ਸਾਵਧਾਨੀ ਵਰਤਣ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।